Jassi di hatti, bus stand Morinda. ਬੜਾ ਸੋਹਣਾ ਤੇ ਬੜਾ ਪਿਆਰਾ ਸੂਟ ਲੈ ਕੇ ਆਏ ਹਾਂ। ਲਵੈਂਡਰ ਨਾਲ ਮੂੰਗੀਆ ਮੈਚਿੰਗ ਹੈ ਜੀ। ਆ ਬਲੈਕ ਨਾਲ ਨਾਭੀ ਮੈਚਿੰਗ ਹੈ ਜੀ। ਆ ਬਲੈਕ ਨਾਲ ਵਾਈਟ ਮੈਚਿੰਗ ਹੈ ਜੀ। ਆ ਪੀਲੇ ਨਾਲ ਰਾਇਲ ਮੈਚਿੰਗ ਹੈ ਜੀ। ਮਲਾਈ ਕਾਟਨ ਦਾ ਕੱਪੜਾ ਜੀ। ਜਿਨ੍ਹਾਂ ਨੇ ਇੱਕ ਇੱਕ ਸੂਟ ਲੈਣਾ ਜਾਂ ਦੋ ਦੋ ਲੈਣੇ ਆ, ਉਹਨਾਂ ਨੂੰ ਮਿਲੂਗਾ 300 ਰੁਪਏ ਦਾ ਸੂਟ ਜੀ। ਜਿਨ੍ਹਾਂ ਨੇ ਚਾਰ ਚਾਰ ਸੂਟ ਲੈਣੇ ਆ, ਉਹਨਾਂ ਨੂੰ ਮਿਲੂਗਾ 280 ਰੁਪਏ ਦਾ ਸੂਟ ਜੀ। ਜੱਸੀ ਦੀ ਹੱਟੀ, ਬੱਸ ਸਟੈਂਡ ਮੋਰਿੰਡਾ। ਵੀਡੀਓ ਲਾਈਕ ਅਤੇ ਸ਼ੇਅਰ ਕਰੀ ਚੱਲੋ। ਬੜੇ ਸੋਹਣੇ ਤੇ ਬੜੇ ਵਧੀਆ ਤੇ ਬੜੇ ਸੁੰਦਰ ਡਿਜ਼ਾਈਨ ਆਏ ਆ। ਆਪਣਾ ਹੀ 2 ਨੰਬਰ ਡਿਜ਼ਾਈਨ ਪੀਲੇ ਵਾਲਾ, ਪੀਲੇ ਵਾਲਾ। ਹਲੋ, ਆਹ ਦੇਖੋ ਮੈਚਿੰਗ ਕਿੰਨਾ ਸੁੰਦਰ ਆਇਆ ਜੀ। ਪੀਲੇ ਨਾਲ ਬਲੈਕ, ਆ ਬਲੈਕ ਨਾਲ ਪਿੰਕ, ਆ ਬਲੈਕ ਨਾਲ ਕਰੀਮ ਨਾਲ ਬਲੈਕ। ਬੜੇ ਸੋਹਣੇ ਸੋਹਣੇ ਡਿਜ਼ਾਈਨ ਆ। ਜੱਸੀ ਦੀ ਹੱਟੀ, ਬੱਸ ਸਟੈਂਡ ਮੋਰਿੰਡਾ। ਕਰੀ ਚਲੋ ਵੀਡੀਓ ਸ਼ੇਅਰ ਤੇ ਲਾਈਕ। ਇੱਕੋ ਇੱਕ ਦੁਕਾਨ ਹੈ ਕੱਪੜੇ ਦੀ ਹੋਲਸੇਲ ਦੀ, ਜਿੱਥੇ ਕੱਪੜਾ ਵਧੀਆ ਤੇ ਸਸਤਾ ਮਿਲਦਾ ਜੀ। ਜੱਸੀ ਦੀ ਹੱਟੀ, ਬੱਸ ਸਟੈਂਡ ਮੋਰਿੰਡਾ।